ਸੋ
ਗੱਡੀ ਕਰੋ ਪਾਸੇ ਦੇ ਪਾਸੇ, ਰੋਕ ਲਈ ਗੱਡੀ, ਰੋਕ ਲਾ, ਰੋਕ ਲਾ।
ਵੇਖੋ, ਅੱਜ ਜਿਹੜਾ ਧਰਨਾ ਲੱਗਿਆ ਬਠਿੰਡੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਸੱਦੇ ਉੱਤੇ, ਇਹ ਹੁਣ ਦੇ ਧਰਨਿਆਂ ਨਾਲ ਸਭ ਤੋਂ ਵੱਡਾ ਹੈ। ਲੋਕੀ ਬੜਾ ਹੀ ਹੁੰਮ ਹੁਮਾ ਕੇ ਆਪਦੇ ਚਾਅ ਦੇ ਨਾਲ ਇੱਥੇ ਆਏ ਨੇ। ਸੋ ਗਰਮੀ ਦੇ ਚੱਕਰ ਵੀ
ਠੀਕ ਹੈ, ਠੀਕ ਹੈ। ਹਰਮਨ, ਪਾਣੀ ਦੇ, ਪਾਣੀ ਲਿਆ ਯਾਰ।
ਪਾਣੀ ਪੀ ਲਓ, ਪਾਣੀ ਪੀ ਲਓ, ਪਾਣੀ ਪੀ ਲਓ।
ਮੜਾ ਹਵਾ ਜੀ, ਗੱਡੀ ਮੰਗਾ ਲਓ ਹਰਮਨ, ਹਰਮਨ ਗੱਡੀ ਮੰਗਾਓ।
ਪਾਸੇ ਕਰ ਲਾਂਗੇ ਯਾਰ, ਚੱਕਰ ਜਾਈ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਗੱਡੀ ਮਾੜਾ ਹਵਾ ਖੁੱਲਾ ਕਰ ਹਵਾ ਕਰ ਬਾਈ, ਬਾਈ ਕਾਰ ਚ ਬਾਈਟ ਕਰ ਲੈ,
ਕਰ ਦੋ ਮਿੰਟ ਰੁਕ ਜਾਓ, ਦੋ ਮਿੰਟ ਰੁਕ ਜਾਓ।
ਪਾਣੀ ਪਾਸੇ ਪਾਸੇ ਗੱਡੀ ਦੇ, ਗੱਡੀ ਲਿਆ ਜਲਦੀ,
ਗੱਡੀ ਕਰੋ ਪਾਸੇ ਦੇ ਪਾਸੇ, ਰੋਕ ਲਈ ਗੱਡੀ, ਰੋਕ ਲਾ, ਰੋਕ ਲਾ।
ਓ ਯਾਰ ਮੂਰੇ ਬਿਠਾ ਯਾਰ।
ਉਹ ਠੀਕ ਆ, ਹੋ ਗਿਆ ਠੀਕ।
ਚੱਕਰ ਆ ਗਿਆ ਜੀ। ਓ ਯਾਰ ਗੱਡੀ।